ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਕੁ ਦਿਨ ਪਹਿਲੇ ਅਸੀਂ ਨਵਾਂ ਵਿਸ਼ਾ ਸ਼ੁਰੂ ਕੀਤਾ ਸੀ ਕਿ ਗੁਰਬਾਣੀ ਵਿੱਚ ਸੰਤ, ਸਾਧ, ਮਹਾਂਪੁਰਖ, Brahmgiani ਆਦਿ ਸ਼ਬਦ ਜਿਹੜੇ ਕਿਸ ਸੰਦਰਭ ਦੇ ਵਿੱਚ ਆਉਂਦੇ ਨੇ। ਇਹਦੇ ਪਹਿਲੇ ਭਾਗ 'ਚ ਸਤਿਗੁਰੂ ਜੀ ਨੇ ਸਾਨੂੰ ਸਮਝਾਇਆ ਕਿ ਜਿਸ ਵੇਲੇ ਸੰਤ ਸ਼ਬਦ ਇੱਕ ਵਚਨ ਆਉਂਦਾ ਹੈ ਤੇ ਇਹ ਅਕਾਲ ਪੁਰਖ ਵਾਸਤੇ ਆਉਂਦਾ ਹੈ। ਅੱਜ ਸਤਿਗੁਰੂ ਸਾਨੂੰ ਸਮਝਾ ਰਹੇ ਨੇ ਬਾਣੀ ਰਾਹੀਂ, ਬਾਣੀ ਦੇ ਪ੍ਰਮਾਣਾਂ ਰਾਹੀਂ ਕਿ ਸੰਤ ਸ਼ਬਦ ਜਿਹੜਾ ਹੈ ਇਹ ਗੁਰੂ ਵਾਸਤੇ ਵੀ ਵਰਤਿਆ ਗਿਆ। ਬਸ ਦੋ ਸ਼ਖਸੀਅਤਾਂ ਵਾਸਤੇ ਵਰਤਿਆ ਗਿਆ, ਜਾਂ ਗੁਰੂ ਵਾਸਤੇ ਤੇ ਜਾਂ ਅਕਾਲ ਪੁਰਖ ਵਾਸਤੇ। ਹੁਣ ਇੱਕ ਸਵਾਲ ਸਾਡੇ ਮਨ 'ਚ ਆ ਸਕਦਾ ਹੈ ਕਿ ਇੱਕੋ ਸ਼ਬਦ ਇੱਕੋ ਰੂਪ ਦੇ ਵਿੱਚ ਇਹਨਾਂ ਦੋਨਾਂ ਵਾਸਤੇ ਕਿਉਂ ਵਰਤਿਆ ਗਿਆ? ਇੱਥੇ ਸਿੱਖ ਦੇ ਇੱਕ ਸਮਝਣ ਦੀ ਗੱਲ ਹੈ, ਸਾਨੂੰ ਸਦਾ ਲਈ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਗੁਰਬਾਣੀ 'ਚ ਬਾਰ-ਬਾਰ ਸਾਨੂੰ ਸਮਝਾਇਆ ਗਿਆ ਕਿ ਪਾਰ ਬ੍ਰਹਮ ਗੁਰ ਨਾਹੀ ਭੇਦ, ਪਰਮਾਤਮਾ ਦੇ ਵਿੱਚ ਤੇ ਅਕਾਲ ਪੁਰਖ ਦੇ ਵਿੱਚ ਕੋਈ ਭੇਦ ਨਹੀਂ। ਇਸ ਵਾਸਤੇ ਬਹੁਤ ਸਾਰੇ ਐਸੇ ਪ੍ਰਮਾਣ ਆਉਣਗੇ ਜਿਹੜੇ ਗੁਰੂ ਵਾਸਤੇ ਤੇ ਅਕਾਲ ਪੁਰਖ ਵਾਸਤੇ ਸਾਂਝੇ ਵਰਤੇ ਗਏ ਨੇ। ਅੱਜ ਦਾ ਵੀ ਇਸੇ ਵਿਸ਼ੇ ਨਾਲ ਸੰਬੰਧਿਤ ਹੈ ਔਰ ਅੱਜ ਦੇ ਦੋਨੋਂ ਜਿਹੜੇ ਨੇ ਪ੍ਰਮਾਣ ਇਹ ਗੁਰੂ ਰਾਮਦਾਸ ਪਾਤਸ਼ਾਹ ਦੇ ਉਚਾਰਨ ਕੀਤੇ ਹੋਏ ਨੇ। ਪਹਿਲੇ ਪ੍ਰਮਾਣ 'ਚ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਹਰ ਕਾ ਸੰਤ ਸਤਿਗੁਰ ਸਤਿਪੁਰਖਾ, ਜੋ ਬੋਲੇ ਹਰ ਹਰ ਬਾਣੀ, ਜੋ ਜੋ ਕਹੈ ਸੁਣੈ ਸੋ ਮੁਕਤਾ, ਹਮ ਤਿਨ ਕੈ ਸਦ ਕੁਰਬਾਨੀ। ਹਰ ਕਾ ਸੰਤ, ਪਰਮਾਤਮਾ ਦਾ ਸੰਤ ਕੌਣ ਹੈ? ਸਤਿਗੁਰ ਸਤਿਪੁਰਖਾ, ਸੱਚਾ ਸਤਿਗੁਰੂ ਉਹ ਪੁਰਖ ਹੈ, ਉਹ ਮਹਾਂਪੁਰਖ ਹੈ, ਸਤਪੁਰਖ ਮਹਾਂਪੁਰਖ ਹੈ ਸਤਿਗੁਰੂ। ਜੋ ਬੋਲੇ ਹਰ ਹਰ ਬਾਣੀ, ਜੋ ਉਸ ਅਕਾਲ ਪੁਰਖ ਦੀ ਸਿਫਤ ਸਲਾਹ ਦੀ ਬਾਣੀ ਉਚਾਰਨ ਕਰਦਾ ਹੈ। ਆਹ ਸਾਰੀ ਗੁਰਬਾਣੀ ਗੁਰੂ ਸਾਹਿਬਾਨ ਨੇ ਉਚਾਰਨ ਕੀਤੀ। ਆ ਬਿਲਕੁਲ ਗੱਲ ਜਿਹੜੀ ਹੈ ਪੂਰੀ ਉੱਥੇ ਹੰਡਰਡ ਪਰਸੈਂਟ ਸਮਝ ਆ ਜਾਣੀ ਚਾਹੀਦੀ ਹੈ ਸਾਨੂੰ। ਹਰ ਕਾ ਸੰਤ, ਪਰਮਾਤਮਾ ਦਾ ਸੰਤ ਕੌਣ ਹੈ? ਸਤਿਗੁਰ ਸਤਿਪੁਰਖ। ਔਰ ਫਿਰ ਨਾਲ ਪ੍ਰਮਾਣ ਦੇ ਤੌਰ ਤੇ ਵੀ ਦੱਸਦਾ, ਜੋ ਬੋਲੇ ਹਰ ਹਰ ਬਾਣੀ। ਹੁਣ ਜਿਹੜਾ ਵੀ ਕੋਈ ਇਸ ਬਾਣੀ ਨੂੰ ਅੱਗੋਂ ਸੁਣਦਾ ਹੈ, ਪੜ੍ਹਦਾ ਹੈ, ਬੋਲਦਾ ਹੈ, ਗਾਉਂਦਾ ਹੈ, ਉਹਦੀ ਕੀ ਅਵਸਥਾ ਹੈ? ਜੋ ਜੋ ਕਹੈ ਸੁਣੈ ਸੋ ਮੁਕਤਾ। ਇਹ ਬਾਣੀ ਇਲਾਹੀ ਬਾਣੀ ਹੈ। ਇਹ ਬਾਣੀ ਇਤਨੀ ਪ੍ਰਭਾਵਸ਼ਾਲੀ ਹੈ ਕਿ ਜਿਹੜਾ ਵੀ ਇਹ ਬਾਣੀ ਨੂੰ ਗਾਉਂਦਾ ਹੈ, ਸੁਣਦਾ ਹੈ, ਉਹ ਜੀਵਨ ਦੇ ਬੰਧਨਾਂ ਤੋਂ ਮੁਕਤ ਹੋ ਜਾਂਦਾ ਹੈ। ਹਮ ਤਿਸ ਕੈ ਸਤਿਗੁਰ ਬਾਣੀ, ਸਤਿਗੁਰੂ ਕਹਿੰਦੇ ਨੇ ਮੈਂ ਉਹਨਾਂ ਉਸ ਐਸੇ ਵਿਅਕਤੀਆਂ ਦੇ ਕੁਰਬਾਨ ਜਾਂਦਾ, ਉਹਨਾਂ ਤੋਂ ਬਲਿਹਾਰ ਜਾਂਦਾ।
ਇੱਥੇ ਉਹ ਵਿਅਕਤੀ ਵੀ ਧੰਨ ਨੇ ਤੇ ਉਹ ਗੁਰੂ ਧੰਨ ਹੈ ਜਿਹਨੇ ਉਸ ਗੁਰੂ ਤੋਂ ਬਲਿਹਾਰ ਜਾਈਏ ਜਿਹਨੇ ਇਹ ਬਾਣੀ ਉਚਾਰਨ ਕੀਤੀ ਹੈ, ਜਿਹਨੂੰ ਸੁਣ ਕੇ ਤੇ ਸਾਡਾ ਜੀਵਨ ਸਫਲਾ ਹੋ ਜਾਂਦਾ ਹੈ, ਅਸੀਂ ਬੰਧਨਾਂ ਤੋਂ ਮੁਕਤ ਹੋ ਜਾਂਦੇ ਹਾਂ। ਦੂਸਰੇ ਪ੍ਰਮਾਣ 'ਚ ਚੌਥੇ ਨਾਨਕ ਬਖਸ਼ਿਸ਼ ਕਰਦੇ ਨੇ, ਵਡ ਭਾਗੀ ਹਰ ਸੰਤ ਮਿਲਾਇਆ, ਗੁਰ ਪੂਰੈ ਹਰ ਰਸ ਮੁਖ ਪਾਇਆ, ਭਾਗਹੀਣ ਸਤਿਗੁਰ ਨਹੀਂ ਪਾਇਆ, ਮਨਮੁਖ ਗਰਭ ਜੂਨੀ ਨਿਤ ਪਾਉਂਦਾ ਜੀਉ। ਵਡਭਾਗੀ ਹਰਿ ਸੰਤ ਮਿਲਾਇਆ, ਮੇਰੇ ਵੱਡੇ ਭਾਗ ਜਾਗ ਪਏ, ਵੱਡੇ ਭਾਗਾਂ ਵਾਲਾ ਮੈਂ, ਹਰਿ ਸੰਤ ਮਿਲਾਇਆ, ਪਰਮਾਤਮਾ ਨੇ ਮੈਨੂੰ ਗੁਰੂ ਮਿਲਾ ਦਿੱਤਾ। ਹੁਣ ਇੱਥੇ ਆਪ ਜੀ ਕਹੋਗੇ ਕਿ ਇੱਥੇ ਮੈਂ ਪਹਿਲਾਂ ਹੀ ਅਰਥ ਇਹਦੇ ਗੁਰੂ ਕਿਉਂ ਕਰ ਦਿੱਤੇ ਨੇ ਸੰਤ ਦੇ? ਆਹ ਦੇਖੋ, ਅੱਗੋਂ ਨਾਲ ਹੀ ਸਤਿਗੁਰੂ ਨੇ ਸਪਸ਼ਟ ਕਰ ਦਿੱਤਾ ਹੈ ਕਿਹੜਾ ਸੰਤ ਮਿਲਾਇਆ, ਗੁਰ ਪੂਰੈ ਹਰ ਰਸ ਮੁਖ ਪਾਇਆ। ਮੈਨੂੰ ਗੁਰੂ ਰੂਪੀ ਸੰਤ ਮਿਲਾ ਦਿੱਤਾ, ਮੈਨੂੰ ਗੁਰੂ ਮਿਲਾ ਦਿੱਤਾ। ਉਸ ਪੂਰੇ ਗੁਰੂ ਨੇ ਉਸ ਪਰਮਾਤਮਾ ਦੇ ਨਾਮ ਰੂਪੀ ਅੰਮ੍ਰਿਤ ਮੇਰੇ ਮੂੰਹ ਦੇ ਵਿੱਚ ਪਾ ਦਿੱਤਾ। ਆ ਗੁਰਬਾਣੀ ਉਹ ਨਾਮ ਰੂਪੀ ਅੰਮ੍ਰਿਤ ਜੇ ਜਿਹੜਾ ਸਤਿਗੁਰੂ ਨੇ ਸਾਡੇ ਮੁਖ ਦੇ ਵਿੱਚ ਪਾਇਆ ਹੈ। ਪਰ ਇੱਥੇ ਸਤਿਗੁਰੂ ਨੇ ਨਾਲ ਹੀ ਇੱਕ ਗੱਲ ਹੋਰ ਸਾਨੂੰ ਤਾੜਨਾ ਵੀ ਕਰ ਦਿੱਤੀ, ਭਾਗਹੀਣ ਸਤਿਗੁਰ ਨਹੀਂ ਪਾਇਆ। ਜਿਨ੍ਹਾਂ ਬੰਦਿਆਂ ਦੇ ਬਦਕਿਸਮਤ ਨੇ ਮੈਂ ਕਹਾਂਗਾ, ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਹੁੰਦਿਆਂ ਵੀ ਪਤਾ ਨਹੀਂ ਕਿੱਥੇ ਕਿੱਥੇ ਭਟਕਦੇ ਫਿਰਦੇ ਨੇ। ਗੁਰੂ ਪਿਆਰਿਓ, ਅੱਜ ਤਾਂ ਪੂਰਾ ਜ਼ੋਰ ਲੱਗਾ ਹੋਇਆ ਕਿ ਸਿੱਖ ਨੂੰ ਗੁਰੂ ਗ੍ਰੰਥ ਸਾਹਿਬ ਤੋਂ ਭਟਕਾ ਕੇ ਕਿਸੇ ਹੋਰ ਕਿਤਾਬ ਨਾਲ ਜੋੜ ਦਿਓ। ਪਹਿਲਾਂ ਤਾਂ ਦੁਬਿਧਾ ਖੜੀ ਕਰੋ, ਇਹ ਵੀ ਹੈ ਉਹ ਵੀ ਹੈ ਜੀ, ਦੋਨੋਂ ਹੀ ਨੇ ਜੀ। ਫਿਰ ਉਸ ਦੁਬਿਧਾ ਵਿੱਚੋਂ ਹੌਲੀ ਹੌਲੀ ਉਸ ਪਾਸੇ ਲੈ ਜਾਓ। ਬੜੇ ਭਾਗਹੀਣ ਨੇ ਉਹ ਬੰਦੇ ਜਿਹੜੇ ਭਟਕ ਰਹੇ ਨੇ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇਸ ਹੁਕਮ ਤੇ ਵਿਸ਼ਵਾਸ ਨਹੀਂ ਕਿ ਤੁਹਾਡਾ ਗੁਰੂ ਸਿਰਫ ਗੁਰੂ ਗ੍ਰੰਥ ਸਾਹਿਬ ਹੈ, ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਕੇ ਚੱਲੇ ਆ। ਆਪ ਵੀ ਭਟਕ ਰਹੇ ਨੇ, ਹੋਰ ਲੋਕਾਂ ਨੂੰ ਵੀ ਭਟਕਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਭਾਗਹੀਣ ਨੇ, ਭਾਗਹੀਣ ਸਤਿਗੁਰ ਨਹੀਂ ਪਾਇਆ। ਮਨਮੁਖ ਗਰਭ ਜੂਨੀ ਨਿਤ ਪਾਉਂਦਾ ਜੀਓ। ਐਸੇ ਮਨਮੁਖਾਂ ਦੀ ਕੀ ਅਵਸਥਾ ਹੈ ਕਿ ਉਹ ਬਾਰ-ਬਾਰ ਜਨਮ ਮਰਨ ਦੇ ਗੇੜ 'ਚ ਪਏ ਰਹਿੰਦੇ ਨੇ। ਅਸੀਂ ਭਾਗਾਂ ਵਾਲੇ ਬਣੀਏ, ਪੂਰੇ ਗੁਰੂ ਦੀ ਸ਼ਰਨ ਜਾ ਕੇ, ਸੱਚੇ ਸੰਤ ਦੀ ਸ਼ਰਨ ਦੇ ਵਿੱਚ ਜਾ ਕੇ ਆਪ ਗੁਰਬਾਣੀ ਰੂਪੀ ਅੰਮ੍ਰਿਤ ਰੋਜ਼ ਛਕਿਆ ਕਰੀਏ। ਪੂਰੇ ਗੁਰੂ ਨੇ ਸਾਡੇ ਮੁਖ ਦੇ ਵਿੱਚ ਇਹ ਅੰਮ੍ਰਿਤ ਪਾਇਆ, ਇਹਨੂੰ ਹਜ਼ਮ ਕਰ ਲਈਏ। ਸੋ ਆਪ ਨੇ ਦੇਖਿਆ ਕਿ ਸਿੰਗੂਲਰ ਜਿਸ ਵੇਲੇ ਆ ਰਿਹਾ, ਇੱਕ ਵਚਨ ਆ ਰਿਹਾ, ਅਕਾਲ ਪੁਰਖ ਵਾਸਤੇ ਆ ਰਿਹਾ ਔਰ ਗੁਰੂ ਵਾਸਤੇ ਆ ਰਿਹਾ। ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।